ਪੰਚਾਇਤ ਦਾ ਫਰਮਾਨ, ਪਿੰਡ ਦੇ ਹੀ ਮੁੰਡਾ ਕੁੜੀ ਨੇ ਆਪਸ 'ਚ ਕਰਵਾਇਆ ਵਿਆਹ ਤਾਂ ਛੱਡਣਾ ਪਵੇਗਾ ਪਿੰਡ, ਦੋਹਾਂ ਦੇ ਪਰਿਵਾਰ ਵੀ ਹੋਣਗੇ ਬੇਘਰ। ਪੰਜਾਬ 'ਚ ਪ੍ਰਾਪਰਟੀ ਟੈਕਸ 'ਚ 5% ਦਾ ਵਾਧਾ, ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਜਾਰੀ, ਰਿਹਾਇਸ਼ੀ ਅਤੇ ਕਮਰਸ਼ੀਅਲ ਪ੍ਰਾਪਰਟੀ ਤੇ ਵਧਿਆ ਟੈਕਸ। ਐਨਸੀਈਆਰਟੀ ਦੀਆਂ ਕਿਤਾਬਾਂ 'ਚ ਸ਼ਾਮਲ ਕੀਤਾ ਗਿਆ ਸਿੱਖ ਇਤਿਹਾਸ, ਤਿੰਨ ਸਿੱਖ ਗੁਰੂਆਂ ਦੇ ਪੜ੍ਹਾਏ ਜਾਣਗੇ ਚੈਪਟਰਸ, 19ਵੀਂ ਸਦੀ ਦੇ ਸਿੱਖ ਰਾਜ ਨਾਲ ਸੰਬੰਧਿਤ ਪਾਠ ਵੀ ਬਣੇਗਾ ਹਿੱਸਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। 6 ਵਜੇ ਦੇ ਬੁਲੇਟਿਨ 'ਚ ਅਸੀਂ ਦਿਨ ਦੀਆਂ 6 ਵੱਡੀਆਂ ਖਬਰਾਂ ਤੇ ਨਜ਼ਰ ਪਾਵਾਂਗੇ। ਸਭ ਤੋਂ ਪਹਿਲਾਂ ਨਜ਼ਰ ਪਾਵਾਂਗੇ ਦਿਨ ਦੀ ਖਬਰ ਨੰਬਰ 6 ਤੇ, ਜੋ ਕਿ ਪ੍ਰਾਪਰਟੀ ਟੈਕਸ ਨੂੰ ਲੈ ਕੇ ਜੁੜੀ ਹੋਈ ਹੈ। ਪੰਜਾਬ 'ਚ ਪ੍ਰਾਪਰਟੀ ਟੈਕਸ ਵਧਿਆ ਹੈ। ਦੱਸ ਕੇ ਪ੍ਰਾਪਰਟੀ ਟੈਕਸ 'ਚ 5% ਦਾ ਇਜ਼ਾਫਾ ਕੀਤਾ ਗਿਆ ਹੈ। ਪੰਜਾਬ ਸਰਕਾਰ ਨੇ ਇਸ ਬਾਬਤ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ। ਰਿਹਾਇਸ਼ੀ ਅਤੇ ਕਮਰਸ਼ੀਅਲ ਪ੍ਰਾਪਰਟੀ ਤੇ ਇਹ ਟੈਕਸ ਵਧਾਇਆ ਗਿਆ ਹੈ। 1 ਅਪ੍ਰੈਲ 2025 ਤੋਂ ਇਹ ਟੈਕਸ ਲਾਗੂ ਵੀ ਹੋ ਗਿਆ ਹੈ ਤੇ ਪੰਜਾਬ 'ਚ ਪ੍ਰਾਪਰਟੀ ਟੈਕਸ 'ਚ ਇਜ਼ਾਫਾ ਕੀਤਾ ਗਿਆ ਹੈ। ਦੱਸ ਕੇ ਪ੍ਰਾਪਰਟੀ ਟੈਕਸ 'ਚ 5% ਵਾਧਾ ਕੀਤਾ ਗਿਆ ਹੈ। ਪੰਜਾਬ ਸਰਕਾਰ ਨੇ ਇਸ ਬਾਬਤ ਇੱਕ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ। ਪੰਜਾਬ ਵਿੱਚ ਪ੍ਰਾਪਰਟੀ ਟੈਕਸ ਦੇ ਵਿੱਚ ਵਾਧਾ ਹੋ ਗਿਆ ਹੈ, ਜੋ ਕਿ 1 ਅਪ੍ਰੈਲ 2025 ਤੋਂ ਲਾਗੂ ਵੀ ਹੋ ਗਿਆ ਹੈ, ਜਿਸ ਨੂੰ ਲੈ ਕੇ ਸੂਬਾ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਹੈ। ਪ੍ਰਾਪਰਟੀ ਟੈਕਸ ਦੇ ਵਿੱਚ ਸਿੱਧਾ 5% ਦਾ ਵਾਧਾ ਕੀਤਾ ਗਿਆ ਹੈ। ਰਿਹਾਇਸ਼ੀ ਅਤੇ ਕਮਰਸ਼ੀਅਲ ਪ੍ਰਾਪਰਟੀਆਂ ਉੱਤੇ ਟੈਕਸ ਵਧਾਇਆ ਗਿਆ ਹੈ। ਹੁਣ ਨਜ਼ਰ ਪਾਵਾਂਗੇ ਖਬਰ ਨੰਬਰ 5 ਤੇ। ਲੁਧਿਆਣਾ 'ਚ ਹਲਵਾਰਾ ਏਅਰਪੋਰਟ ਦਾ ਉਦਘਾਟਨ ਕੀਤਾ ਜਾਏਗਾ ਤੇ ਇਹ ਉਦਘਾਟਨ ਪੀਐਮ ਨਰਿੰਦਰ ਮੋਦੀ ਕਰਨਗੇ। 27 ਜੁਲਾਈ ਨੂੰ ਟਰਮੀਨਲ ਉਦਘਾਟਨ ਹੋਏਗਾ। ਦੱਸ ਦੇ ਕਿ ਹਵਾਈ ਅੱਡੇ ਦਾ ਵਰਚੁਅਲ ਉਦਘਾਟਨ ਕਰਨਗੇ ਪੀਐਮ ਨਰਿੰਦਰ ਮੋਦੀ। ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ ਹੈ ਤੇ ਲੁਧਿਆਣਾ 'ਚ ਹਲਵਾਰਾ ਏਅਰਪੋਰਟ ਦਾ ਉਦਘਾਟਨ ਵਰਚੁਅਲੀ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਕੀਤਾ ਜਾਏਗਾ। 27 ਜੁਲਾਈ ਨੂੰ ਇਹ ਉਦਘਾਟਨ ਹੋਏਗਾ। ਹਵਾਈ ਅੱਡੇ ਦਾ ਵਰਚੁਅਲ ਉਦਘਾਟਨ ਕਰਨਗੇ ਪੀਐਮ ਨਰਿੰਦਰ ਮੋਦੀ। ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ।
ਕਿ ਏਅਰਪੋਰਟ ਅਥਾਰਟੀ ਆਫ ਇੰਡੀਆ, ਜਿਹੜਾ ਕਿ ਅਸੀਂ ਵੇਟ ਕਰ ਰਹੇ ਸੀ ਡੇਟ ਲਈ ਹਲਵਾਰਾ ਏਅਰਪੋਰਟ ਟਰਮੀਨਲ ਦੀ ਇਨੌਗਰੇਸ਼ਨ ਲਈ, ਉਹ ਉਹਨਾਂ ਨੇ ਸਾਨੂੰ 27 ਤਰੀਕ ਅੱਜ ਦੇ ਦਿੱਤੀ ਹੈ। ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਇਹ ਕਰ ਰਹੇ ਆ, ਕੀ ਨਾਮ, ਇਨੌਗਰੇਸ਼ਨ। ਜੋ ਮੈਨੂੰ ਪਤਾ ਲੱਗਿਆ, ਹਲੇ ਤੱਕ ਆਨਲਾਈਨ ਕਰਨਗੇ ਇਨੌਗਰੇਸ਼ਨ ਔਰ ਇਹ ਤਿਆਰੀਆਂ ਚਾਲੂ ਹੋ ਗਈਆਂ ਹਲਵਾਰਾ ਏਅਰਪੋਰਟ ਤੇ। 27 ਜੁਲਾਈ।
ਹੁਣ ਨਜ਼ਰ ਪਾਵਾਂਗੇ ਦਿਨ ਦੀ ਖਬਰ ਨੰਬਰ 4 ਤੇ, ਜੋ ਕਿ ਜੁੜੀ ਹੋਈ ਹੈ NCERT ਦੇ ਨਾਲ। NCERT ਦੀਆਂ ਕਿਤਾਬਾਂ 'ਚ ਹੁਣ ਸਿੱਖ ਇਤਿਹਾਸ ਨੂੰ ਸ਼ਾਮਲ ਕੀਤਾ ਜਾਏਗਾ। ਗੁਰੂ ਨਾਨਕ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਪਾਠ ਵੀ ਇਹਨਾਂ ਬੁੱਕਸ ਸ਼ਾਮਲ ਕੀਤੇ ਜਾਣਗੇ ਤੇ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਤੇ ਖਾਲਸਾ ਪੰਥ ਦੇ ਪਾਠ ਵੀ ਇਸ 'ਚ ਸ਼ਾਮਲ ਹੋਣਗੇ। ਦੱਸ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਬਾਰੇ ਵੀ ਬੱਚਿਆਂ ਨੂੰ ਪੜ੍ਹਾਇਆ ਜਾਏਗਾ, ਸਿੱਖ ਇਤਿਹਾਸ ਦੇ ਨਾਲ ਜਾਣੂ ਕਰਵਾਇਆ ਜਾਏਗਾ। ਕਿਤਾਬ 'ਚ 19ਵੀਂ ਸਦੀ ਦੇ ਸਿੱਖ ਰਾਜ ਤੇ ਵੀ ਪਾਠ ਸ਼ਾਮਲ ਕੀਤਾ ਗਿਆ ਹੈ ਤੇ NCERT ਦੀਆਂ ਕਿਤਾਬਾਂ 'ਚ ਹੁਣ ਸਿੱਖ ਇਤਿਹਾਸ ਬੱਚਿਆਂ ਨੂੰ ਪੜ੍ਹਾਇਆ ਜਾਏਗਾ।
ਚੰਗੀ ਖਬਰ ਹੈ, ਕਿਉਂਕਿ ਯੋਧਿਆਂ ਦੀ ਵਾਰ ਗਾਉਣਾ, ਯੋਧਿਆਂ ਦੀ ਵਾਰ ਸੁਣਨਾ, ਯੋਧਿਆਂ ਦੀ ਵਾਰ ਪੜ੍ਹਨਾ, ਇਹ ਤੁਹਾਡੇ ਅੰਦਰ ਇੱਕ ਸ਼ਕਤੀ ਪੈਦਾ ਕਰਦਾ, ਇੱਕ ਮਨੋਬਲ ਪੈਦਾ ਕਰਦਾ, ਤੁਹਾਡੇ ਅੰਦਰ ਦੇਸ਼ ਭਗਤੀ, ਆਪਣੇ ਧਰਮ ਪ੍ਰਸਤੀ ਜਿਹੜੀ ਹੈ ਪੈਦਾ ਕਰਦਾ। ਸੋ ਸਿੱਖਾਂ ਦਾ ਇਤਿਹਾਸ ਯੋਧਿਆਂ ਦਾ ਇਤਿਹਾਸ ਹੈ। ਜਦੋਂ ਇਸ ਨੂੰ ਕੋਈ ਪੜ੍ਹਦਾ ਤਾਂ ਉਹਦੇ ਅੰਦਰ ਇੱਕ ਸ਼ਕਤੀ ਪੈਦਾ ਹੁੰਦੀ ਆ ਤੇ ਦੁਸ਼ਮਣਾਂ ਦੇ ਖਿਲਾਫ ਲੜਨ ਤੇ ਡਟਣ ਤੇ ਸ਼ਹਾਦਤ ਦੀ ਜਿਹੜੀ ਆ ਉਹਦੇ ਅੰਦਰ ਇੱਕ ਚਿਣਗ ਪੈਦਾ ਹੁੰਦੀ ਆ, ਜਿਸ ਦੀ ਇਸ ਦੇਸ਼ ਨੂੰ ਵੀ ਲੋੜ ਆ, ਕੌਮ ਨੂੰ ਵੀ ਲੋੜ ਆ, ਇਸ ਸਮਾਜ ਨੂੰ ਵੀ ਲੋੜ ਆ, ਕਿਉਂਕਿ ਜਿਹੜੀਆਂ ਸਮਾਜ ਵਿਰੋਧੀ ਸ਼ਕਤੀਆਂ ਕੋਈ ਜ਼ੁਲਮ ਕਰਦਾ ਜਾਂ ਕੋਈ ਮਾਹੌਲ ਖਰਾਬ ਕਰਦਾ, ਉਹਨਾਂ ਦੇ ਖਿਲਾਫ ਖੜਨਾ ਅੱਜ ਦੇ ਸਮੇਂ ਦੀ ਵੱਡੀ ਲੋੜ ਅਤੇ ਜ਼ਰੂਰਤ ਹੈ। ਇਹ ਦੇਸ਼ ਜੇ ਅਜਿਹੇ ਸਿੱਖ ਯੋਧਿਆਂ ਨੂੰ ਤੇ ਹੋਰ ਦੇਸ਼ ਦੇ ਅੰਦਰ ਜੁਝਾਰੂਆਂ ਨੂੰ ਯਾਦ ਕਰੇਗਾ ਤਾਂ ਸਾਡੀ ਜਿਹੜੀ ਪੀੜ੍ਹੀ ਹੈ ਆਉਣ ਵਾਲੀ, ਉਹ ਇਸ ਤੋਂ ਚੰਗਾ ਸਬਕ ਸਿੱਖੇਗੀ।
ਹੁਣ ਨਜ਼ਰ ਪਾਵਾਂਗੇ ਖਬਰ ਨੰਬਰ 3 ਤੇ, ਜੋ ਕਿ ਜੁੜੀ ਹੋਈ ਹੈ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ। ਲੈਂਡ ਪੂਲਿੰਗ ਸਕੀਮ ਤੇ ਬੋਲੇ ਨੇ ਮੰਤਰੀ ਹਰਪਾਲ ਚੀਮਾ। ਉਹਨਾਂ ਨੇ ਕਿਹਾ ਕਿ ਕਿਸੇ ਵੀ ਕਿਸਾਨ ਦੀ ਜਬਰੀ ਜ਼ਮੀਨ ਨਹੀਂ ਲਈ ਜਾਏਗੀ। ਵਿਰੋਧੀ ਧਿਰਾਂ ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ ਨੇ। ਹਰਪਾਲ ਚੀਮਾ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਕਿਸਾਨਾਂ ਨਾਲ ਧੋਖਾ ਕੀਤਾ ਹੈ, ਪੰਜਾਬ ਦੇ ਹਿੱਤ 'ਚ ਹੈ ਲੈਂਡ ਪੂਲਿੰਗ ਸਕੀਮ। ਦੂਸਰੇ ਪਾਸੇ ਐਸਕੇਐਮ ਨੇ ਲੈਂਡ ਪੂਲਿੰਗ ਸਕੀਮ ਦੇ ਵਿਰੋਧ 'ਚ ਮੀਟਿੰਗ ਕੀਤੀ। ਅੱਜ ਮੀਟਿੰਗ 'ਚ 10 ਰਾਜਨੀਤਿਕ ਪਾਰਟੀਆਂ ਵੀ ਸ਼ਾਮਲ ਹੋਈਆਂ ਤੇ ਮੀਟਿੰਗ 'ਚ ਸਰਬਸੰਮਤੀ ਦੇ ਨਾਲ 4 ਮਤੇ ਪਾਸ ਕੀਤੇ ਗਏ। ਲੈਂਡ ਪੂਲਿੰਗ ਨੀਤੀ ਰੱਦ ਕਰੇ ਸਰਕਾਰ, ਇਹ ਮਤਾ ਪਾਇਆ ਗਿਆ। ਐਸਕੇਐਮ ਦੀ ਮੀਟਿੰਗ 'ਚ ਖੇਤੀ ਨੀਤੀ ਲਾਗੂ ਕੀਤੀ ਜਾਏ, 30 ਜੁਲਾਈ ਨੂੰ ਕਿਸਾਨ ਟਰੈਕਟਰ ਮਾਰਚ ਵੀ ਕੱਢਣਗੇ। ਦੱਸ ਕੇ 24 ਅਗਸਤ ਨੂੰ ਮੈਗਾ ਰੈਲੀ ਦਾ ਐਲਾਨ ਐਸਕੇਐਮ ਦੇ ਵੱਲੋਂ ਕੀਤਾ ਗਿਆ।
ਔਰ ਸਰਕਾਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਅਸੀਂ ਆਉਣ ਤੋਂ ਬਾਅਦ ਜਿਹੜਾ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਅੰਦਰ ਅਸੀਂ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਏ ਹਾਂ। ਪੰਜਾਬ ਦੇ ਅੰਦਰ ਲੈਂਡ ਪੂਲਿੰਗ ਦੀ ਪਾਲਿਸੀ ਆਈ ਆ, ਜਿਸ ਪਾਲਿਸੀ ਦੇ ਅਧੀਨ ਅਸੀਂ ਇਹ ਡਿਸਾਈਡ ਕੀਤਾਗਾ ਕਿ ਜਿਹੜਾ ਪੰਜਾਬ ਦਾ ਕਿਸਾਨ ਆਪਣੀ ਆਜ਼ਾਦ ਮਰਜ਼ੀ ਦੇ ਨਾਲ, ਆਪਣੀ ਫ੍ਰੀ will ਦੇ ਨਾਲ ਬਿਨਾਂ ਕਿਸੇ ਦਬਾਅ ਦੇ, ਡਰ ਦੇ, ਭੇਦ ਦੇ, ਭਾਵ ਦੇ ਸਰਕਾਰ ਨੂੰ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਆਪਣੀ ਜ਼ਮੀਨ ਦੇਣੀ ਚਾਹਾਗਾ ਕਿ ਆਪਣੀ ਜ਼ਮੀਨ ਜਿਹੜੇ ਦੇਊਗਾ ਕਿ ਮੈਨੂੰ ਸਰਕਾਰ ਜਿਹੜੀ ਹੈ ਜ਼ਮੀਨ ਡਿਵੈਲਪ ਕਰਕੇ ਦੇਵੇ ਔਰ ਉਹ ਜ਼ਮੀਨ ਚੋਂ ਉਹਦਾ ਜਿਹੜਾ ਕਾਨੂੰਨ ਦੇ ਮੁਤਾਬਕ ਬਣਦਾ ਹਿੱਸਾ ਜਿਹੜਾ ਪਲਾਟ ਜਾਂ ਰਿਹਾਇਸ਼ੀ ਕਮਰਸ਼ੀਅਲ ਜਿਹੜਾ ਉਹਨੂੰ ਮਿਲੂਗਾ।
ਅਸੀਂ ਅਮਨ ਅਰੋੜਾ ਜੀ ਨੂੰ ਕਿਹਾ ਸੀ ਕਿ ਤੁਹਾਡੀ ਪਾਲਿਸੀ ਦੇ ਨਾਲ ਰਿਲੇਟਡ ਸਵਾਲ ਹੋਣਗੇ, ਉੱਥੇ ਆ ਕੇ ਸਪਸ਼ਟ ਕਰੋ। ਨੋਟੀਫਿਕੇਸ਼ਨ ਅੱਧਾ ਪਚੱਧਾ ਲੋਕਾਂ ਨੂੰ ਦਿਖਾਇਆ ਜਾ ਰਿਹਾ। ਜਿਹੜੀ ਲੈਂਡ ਡਿਵੈਲਪ ਵੀ ਕਰਨੀ ਹੈ, ਉਹ ਡਿਵੈਲਪਮੈਂਟ ਦੇ ਚਾਰਜੇਸ ਵੀ ਕਿਸਾਨੀ ਤੋਂ ਲਏ ਜਾਣੇ ਨੇ। ਔਰ ਜਦੋਂ ਨੂੰ ਉਹ ਜਾ ਕੇ, ਹਾਲੇ ਤਾਂ ਪੂਰਾ ਚੰਡੀਗੜ੍ਹ ਜਾਂ ਮੋਹਾਲੀ ਡਿਵੈਲਪ ਨਹੀਂ ਹੋਇਆ। ਜਿਹੜੀ ਲੈਂਡ ਪੂਲਿੰਗ ਪਾਲਿਸੀ ਮੋਹਾਲੀ 'ਚ ਅਡਾਪਟ ਹੋਈ ਸੀ, ਉਸ 'ਚ ਵੀ ਲੋਕਾਂ ਨਾਲ ਜਿਹੜੇ ਡਿਮਾਰਕੇਸ਼ਨ ਹੈ ਜਿਹੜੀ ਲੈਂਡ ਦੀ, ਜਿਹੜੀ ਲੋਕਾਂ ਨੂੰ ਵਾਪਸ ਕੀਤੀ ਗਈ ਹੈ, ਦਿਖਾਇਆ ਕੁਛ ਗਿਆ, ਕੀਤਾ ਕੁਛ ਗਿਆ। ਇਸ ਕਰਕੇ ਇਹਦਾ ਸੋਸ਼ਲ ਇੰਪੈਕਟ ਕੀ ਹੈ, ਸੋਸ਼ਲ ਇੰਪੈਕਟ ਸੁਸਾਇਟੀ ਤੇ ਕੀ ਹੋਊਗਾ, ਪੰਜਾਬ ਗਵਰਨਮੈਂਟ ਇਹ ਦਿਖਾਵੇ, ਇਹਦੀ ਸਟੱਡੀ ਕਿੱਥੇ ਹੈ।
ਹੁਣ ਜ਼ਿਕਰ ਕਰਾਂਗੇ ਖਬਰ ਨੰਬਰ 2 ਦਾ, ਜੋ ਕਿ ਜੁੜੀ ਹੋਈ ਹੈ ਇੰਡੀਆ ਅਲਾਈਅੰਸ ਦੇ ਨਾਲ। ਹੁਣ ਇੰਡੀਆ ਅਲਾਈਅੰਸ ਦਾ ਹਿੱਸਾ ਨਹੀਂ ਹੈ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦੇ ਲੀਡਰ ਸੰਜੇ ਸਿੰਘ ਨੇ ਇਸ ਬਾਬਤ ਇੱਕ ਵੱਡਾ ਬਿਆਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਹੁਣ ਇੰਡੀਆ ਗੱਠਜੋੜ ਦਾ ਹਿੱਸਾ ਨਹੀਂ ਹੈ। ਇੰਡੀਆ ਗੱਠਜੋੜ ਦੀਆਂ ਮੀਟਿੰਗਸ 'ਚ ਸ਼ਾਮਲ ਨਹੀਂ ਹੋਵੇਗੀ ਆਮ ਆਦਮੀ ਪਾਰਟੀ। ਇੰਡੀਆ ਗੱਠਜੋੜ ਸਿਰਫ ਲੋਕ ਸਭਾ ਚੋਣਾਂ ਦੇ ਲਈ ਸੀ ਤੇ ਸੰਜੇ ਸਿੰਘ ਨੇ ਕਿਹਾ ਕਿ ਵਿਧਾਨ ਸਭਾ ਚੋਣਾਂ 'ਚ ਆਪ ਨੇ ਇਕੱਲੇ ਚੋਣਾਂ ਲੜੀਆਂ ਨੇ, ਪੰਜਾਬ ਤੇ ਗੁਜਰਾਤ 'ਚ ਵੀ ਇਕੱਲੇ ਚੋਣਾਂ ਲੜੀਆਂ ਨੇ ਤੇ ਹੁਣ ਆਮ ਆਦਮੀ ਪਾਰਟੀ ਨੇ ਇਸ ਗੱਲ ਦਾ ਐਲਾਨ ਕਰ ਦਿੱਤਾ ਹੈ ਕਿ ਇੰਡੀਆ ਅਲਾਈਅੰਸ ਦਾ ਉਹ ਹਿੱਸਾ ਨਹੀਂ ਹੈ। ਕਾਬਿਲੇ ਗੌਰ ਹੈ ਕਿ ਕੱਲ ਵੀ ਇੰਡੀਆ ਅਲਾਈਅੰਸ ਦੀ ਬੈਠਕ ਸੱਦੀ ਗਈ ਹੈ। ਮੱਲਿਕਾਰਜੁਨ ਖੜਗੇ, ਜੋ ਕਿ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਦੀ ਰਿਹਾਇਸ਼ ਤੇ ਮੀਟਿੰਗ ਸੱਦੀ ਗਈ ਹੈ। ਜੋ ਆਉਣ ਵਾਲਾ ਮੌਨਸੂਨ ਸੈਸ਼ਨ ਹੈ, ਉਸ ਨੂੰ ਲੈ ਕੇ ਵਿਰੋਧੀ ਪਾਰਟੀਆਂ ਦੇ ਵੱਲੋਂ ਪੂਰੀ ਸਟ੍ਰੈਟਜੀ ਘੜੀ ਜਾਣੀ ਹੈ, ਪਰ ਆਮ ਆਦਮੀ ਪਾਰਟੀ ਦੇ ਜੋ ਲੀਡਰਸ ਨੇ, ਉਹ ਇਸ ਇੰਡੀਆ ਬਲਾਕ ਦੀ ਮੀਟਿੰਗ 'ਚ ਕੱਲ ਸ਼ਾਮਲ ਨਹੀਂ ਹੋਣਗੇ, ਕਿਉਂਕਿ ਸੰਜੇ ਸਿੰਘ ਨੇ ਇਸ ਗੱਲ ਦਾ ਐਲਾਨ ਕਰ ਦਿੱਤਾ ਹੈ ਕਿ ਹੁਣ ਇੰਡੀਆ ਅਲਾਈਅੰਸ ਦਾ ਹਿੱਸਾ ਨਹੀਂ ਹੈ ਆਮ ਆਦਮੀ ਪਾਰਟੀ। ਇੰਡੀਆ ਅਲਾਈਅੰਸ ਦੀਆਂ ਮੀਟਿੰਗਾਂ 'ਚ ਆਮ ਆਦਮੀ ਪਾਰਟੀ ਸ਼ਾਮਲ ਨਹੀਂ ਹੋਏਗੀ। ਇੰਡੀਆ ਗੱਠਜੋੜ ਸਿਰਫ ਲੋਕ ਸਭਾ ਚੋਣਾਂ ਦੇ ਲਈ ਹੀ ਸੀ।
पार्टी का जहां तक प्रश्न है, हमने स्पष्ट किया अपनी स्थिति कि इंडिया गठबंधन जो था वो लोकसभा चुनाव के लिए था। उसके बाद हरियाणा हम अकेले लड़े, दिल्ली हम अकेले लड़े, बिहार का चुनाव अकेले लड़ने जा रहे हैं और दो बाई इलेक्शन हुआ, एक गुजरात में और एक पंजाब में, दोनों बाई इलेक्शन हम अलग अलग लड़े। तो आम आदमी पार्टी इंडिया गठबंधन का हिस्सा नहीं है और जो मुद्दे संसद के अंदर उठाने हैं, आम आदमी पार्टी मजबूती से उसको उठाएगी। आप जानते हैं, हमने हमेशा एक सशक्त विपक्ष की भूमिका निभाई है और वो निभाएंगे।
ਹੁਣ ਖਬਰ ਨੰਬਰ 1 ਜੋ ਕਿ ਜੁੜੀ ਹੋਈ ਹੈ ਦਰਬਾਰ ਸਾਹਿਬ ਦੇ ਨਾਲ। ਸ਼੍ਰੀ ਦਰਬਾਰ ਸਾਹਿਬ ਨੂੰ ਫਿਰ ਧਮਕੀ ਮਿਲੀ ਹੈ। ਦੱਸ ਕੇ ਪੰਜਵੇਂ ਦਿਨ ਮੁੜ ਤੋਂ ਸ਼੍ਰੀ ਦਰਬਾਰ ਸਾਹਿਬ ਨੂੰ ਧਮਕੀ ਭਰੀ ਈਮੇਲ ਭੇਜੀ ਗਈ ਹੈ। ਹੁਣ ਤੱਕ ਕੁੱਲ 6 ਧਮਕੀਆਂ ਭਰੀਆਂ ਈਮੇਲ ਸ਼੍ਰੀ ਦਰਬਾਰ ਸਾਹਿਬ ਨੂੰ ਭੇਜੀਆਂ ਗਈਆਂ ਨੇ। ਸ਼੍ਰੀ ਹਰਮੰਦਰ ਸਾਹਿਬ ਨੂੰ RDX ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਤੇ ਸ਼੍ਰੀ ਹਰਮੰਦਰ ਸਾਹਿਬ ਨੂੰ ਧਮਕੀਆਂ ਮਿਲਣ ਤੇ ਮਾਮਲੇ 'ਚ ਐਕਸ਼ਨ ਵੀ ਹੋਇਆ ਹੈ। ਪੁਲਿਸ ਨੇ ਇੱਕ ਸਾਫਟਵੇਅਰ ਇੰਜੀਨੀਅਰ ਨੂੰ ਰਾਉਂਡ ਅਪ ਕੀਤਾ ਹੈ। ਪੁੱਛ ਪੜਤਾਲ ਕੀਤੀ ਜਾਏਗੀ, ਇਨਵੈਸਟੀਗੇਸ਼ਨ ਸ਼ਾਮਲ ਉਸ ਨੂੰ ਕੀਤਾ ਜਾਏਗਾ। ਸ਼ੁਭਮ ਦੂਬੇ ਇਸ ਦਾ ਨਾਮ ਹੈ, ਸਾਫਟਵੇਅਰ ਇੰਜੀਨੀਅਰ ਹੈ। ਕਮਿਸ਼ਨਰੇਟ ਆਫ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਨੇ ਦੁਪਹਿਰ ਵੇਲੇ ਪ੍ਰੈਸ ਕਾਨਫਰੰਸ ਕੀਤੀ ਤੇ ਡਿਟੇਲ 'ਚ ਇਸ ਬਾਬਤ ਜਾਣਕਾਰੀ ਦਿੱਤੀ। ਸੀਪੀ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਕਈ ਵੱਖ-ਵੱਖ ਕੰਪਨੀਆਂ 'ਚ ਸ਼ੁਭਮ ਆਲਰੇਡੀ ਕੰਮ ਕਰ ਚੁੱਕਿਆ ਹੈ, ਪਰ ਮੌਜੂਦਾ ਸਮੇਂ 'ਚ ਉਹ ਅਨਐਮਪਲੋਇਡ ਸੀ, ਕਿਸੇ ਵੀ ਕੰਪਨੀ 'ਚੋਂ ਕੰਮ ਮੌਜੂਦਾ ਸਮੇਂ 'ਚ ਨਹੀਂ ਕਰ ਰਿਹਾ ਹੈ। ਕੰਪਨੀਆਂ ਤੋਂ ਵੀ ਜਿੱਥੇ ਪਹਿਲੇ ਕੰਮ ਕਰਦਾ ਸੀ ਉੱਥੋਂ ਸਬੂਤ ਜੁਟਾਏ ਜਾਣਗੇ, ਜਾਣਕਾਰੀ ਸ਼ੁਭਮ ਦੇ ਬਾਰੇ ਹਾਸਲ ਕੀਤੀ ਜਾਏਗੀ। ਫਰੀਦਾਬਾਦ ਦਾ ਰਹਿਣ ਵਾਲਾ ਹੈ ਮੁਲਜ਼ਮ ਸ਼ੁਭਮ ਦੁਬੇ। ਸ਼ੁਭਮ ਫਿਲਹਾਲ ਕਿਸੇ ਵੀ ਕੰਪਨੀ 'ਚ ਕੰਮ ਨਹੀਂ ਕਰ ਰਿਹਾ ਸੀ। ਇਸ ਮਾਮਲੇ 'ਚ ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ ਹੈ। ਜੋ ਵੀ ਸ਼ੁਭਮ ਦੇ ਕੋਲ ਇਲੈਕਟ੍ਰੋਨਿਕ ਗੈਜਟ ਸੀ, ਲੈਪਟਾਪ, ਫੋਨ, ਉਸ ਦਾ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ ਹੈ ਤੇ ਉਹਨਾਂ ਇਲੈਕਟ੍ਰੋਨਿਕ ਗੈਜਟਸ ਦੀ ਵੀ ਡਿਟੇਲ 'ਚ ਜੋ ਹੈ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾਏਗੀ, ਫੋਰੈਂਸਿਕ ਟੀਮਾਂ ਦੇ ਵੱਲੋਂ ਕੀਤੀ ਜਾਏਗੀ। ਪਰ ਅੱਜ ਮੁੜ ਤੋਂ ਇੱਕ ਹੋਰ ਧਮਕੀ ਭਰੀ ਈਮੇਲ ਸ਼੍ਰੀ ਦਰਬਾਰ ਸਾਹਿਬ ਨੂੰ ਆਈ।
ਬੰਦੇ ਨੂੰ ਪੁੱਛਗਿੱਛ ਦੇ ਲਈ ਹਿਰਾਸਤ ਵਿੱਚ ਲਿਆ ਤੇ ਉਹਦਾ ਸ਼ੁਭਮ ਦੁਬੇ ਉਹਦਾ ਨਾਂ ਆ ਤੇ ਤਾਮਿਲਨਾਡੂ ਦੇ ਨਾਲ ਉਹ ਜਿਹੜਾ ਰਿਲੇਟਡ ਹੈਗਾ। ਤੇ ਮੇਰੀ ਬੇਨਤੀ ਹੈ, ਉਹਦੇ ਤੋਂ ਬਾਅਦ ਵੀ ਕਮਿਸ਼ਨਰ ਸਾਹਿਬ ਨੂੰ, ਉਹਦੇ ਤੋਂ ਬਾਅਦ ਵੀ ਜਿਹੜੀ ਸਾਨੂੰ ਈਮੇਲ ਆਈ ਹੈ। ਦੇਖੋ, ਜੋ ਮਨ ਨੂੰ ਖਦਸ਼ਾ ਮਹਿਸੂਸ ਹੁੰਦਾ ਹੈ ਕਿ ਦਰਬਾਰ ਸਾਹਿਬ ਪ੍ਰਤੀ ਇਹ ਕੋਈ ਇੱਕ ਬੰਦਾ ਨਹੀਂ ਗਾ। ਜੇ ਸ਼ੁਭਮ ਦੁਬੇ ਨੂੰ ਅੱਜ ਆਪਾਂ ਹਿਰਾਸਤ 'ਚ ਲਿਆ, ਉਹਦੇ ਤੋਂ ਪੂਰਨ ਡੂੰਘਾਈ ਦੇ ਵਿੱਚ ਪੁੱਛਗਿੱਛ ਹੋਣੀ ਚਾਹੀਦੀ ਹੈ। ਇਹਦੇ ਪਿੱਛੇ ਕਿਹੜੀਆਂ ਤਾਕਤਾਂ, ਕਿਹੜੀਆਂ ਏਜੰਸੀਆਂ, ਕਿਹੜਾ ਗਰੁੱਪ ਜਿਹੜਾ ਉਹ ਕੰਮ ਕਰਦਾ ਪਿਆ, ਕਿਉਂਕਿ ਦੁਬਾਰਾ ਜਿਹੜੀ ਈਮੇਲ ਆਉਣੀ ਇਹ ਖਦਸ਼ਾ ਜ਼ਾਹਿਰ ਕਰਦੀ ਹੈ।
ਸ਼ੁਭਮ ਦੁਬੇ ਨਾਮ ਦਾ ਇੱਕ ਸਾਫਟਵੇਅਰ ਇੰਜੀਨੀਅਰ ਹੈ, ਉਹਨੂੰ ਅਸੀਂ ਰਾਉਂਡ ਅਪ ਕੀਤਾ। ਉਹਦੀ ਡਿਟੇਲ 'ਚ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹਦੇ ਡਿਵਾਈਸਿਸ ਜਿਹੜੇ ਆ, ਲੈਪਟਾਪ ਤੇ ਫੋਨ, ਉਹ ਵੀ ਕਬਜ਼ੇ 'ਚ ਲਏ ਗਏ ਹੈ ਔਰ ਇਹਦੀ ਜਿਹੜੀ ਕੁਆਲੀਫਿਕੇਸ਼ਨ ਹੈ ਉਹ ਬੀਟੈਕ ਹੈਗੀ ਹੈ ਔਰ ਵੱਖ-ਵੱਖ ਕੰਪਨੀਆਂ 'ਚ ਕੰਮ ਕਰ ਚੁੱਕਿਆ ਹੈ। ਬਟ ਅਜੇ ਉਹਦੇ ਉੱਤੇ ਅਸੀਂ ਕਹਿ ਸਕਦੇ ਹਾਂ ਸਾਨੂੰ ਪਾਰਸ਼ੀਅਲ ਸਕਸੈਸ ਮਿਲੀ ਹੈ, ਕਿਉਂਕਿ ਜਿੰਨੀ ਦੇਰ ਤੱਕ ਬਿਲਕੁਲ ਪਿਨ ਪੁਆਇੰਟ ਨਹੀਂ ਹੁੰਦਾ, ਕਾਫੀ ਇਨਫੋਰਮੇਸ਼ਨ ਅਜੇ ਬਾਕੀ ਆਉਣੀ ਹੈ ਕੰਪਨੀਆਂ ਤੋਂ, ਸਰਵਿਸ ਪ੍ਰੋਵਾਈਡਰਸ ਤੋਂ, ਤੇ ਉਹ 'ਤੇ ਅਸੀਂ ਕੰਮ ਕਰ ਰਹੇ ਹਾਂ। ਬਟ ਜਿਹੜੀ ਫਸਟ ਮੇਲ ਆਈ ਸੀ, ਉਹਦੇ ਸੰਬੰਧ ਦੇ ਵਿੱਚ ਇਹ ਜਿਹੜੀ ਇਨਵੈਸਟੀਗੇਸ਼ਨ ਇੱਥੇ ਤੱਕ ਪਹੁੰਚੀ ਹੈ। ਕੰਟੈਂਟਸ ਨੇ ਹੁਣ ਤੱਕ ਦੀਆਂ ਮੇਲਸ ਜਿਹੜੀਆਂ ਆਈਆਂ, ਅਸੀਂ ਇਸ ਸੰਬੰਧ 'ਚ ਦੋ FIRs ਵੀ ਦਰਜ ਕਰ ਚੁੱਕੇ ਹਾਂ।
ਉਹਦੇ 'ਚ ਮੇਨਲੀ ਕੰਟੈਂਟ ਸਦਰਨ ਸਟੇਟਸ ਜਿਹੜੇ ਸਾਡੇ ਮੁਲਕ ਦੀਆਂ, ਉਹਨਾਂ ਬਾਰੇ ਹੈਗਾ। ਉਹਦੇ 'ਚ ਬੇਸਿਕਲੀ ਤਾਮਿਲਨਾਡੂ ਬਾਰੇ ਜ਼ਿਆਦਾ ਗੱਲ ਕੀਤੀ ਜਾ ਰਹੀ ਹੈ, ਉੱਥੋਂ ਦੀ ਪੋਲੀਟੀਕਲ ਪਾਰਟੀਆਂ ਬਾਰੇ ਗੱਲ ਕੀਤੀ ਜਾ ਰਹੀ ਹੈ, ਉੱਥੋਂ ਦੇ ਕੁਝ ਜਿਹੜੀਆਂ ਇਨਸੀਡੈਂਟਸ ਨੇ ਉਹਨਾਂ ਬਾਰੇ, ਇਹਦੇ ਬਾਰੇ ਚਰਚਾ ਹੈ ਔਰ ਡਿਫਰੈਂਟ ਡਿਫਰੈਂਟ ਜਿਹੜੀ ਜਗ੍ਹਾ ਦੇ ਵਿੱਚ ਨਾਲ ਟੈਗ ਕੀਤਾ ਜਾਂਦਾ ਹੈ। ਔਰ ਸ਼੍ਰੀ ਦਰਬਾਰ ਸਾਹਿਬ ਬਾਰੇ ਜ਼ਿਕਰ ਥੋੜਾ ਜਿਹਾ ਕਰਕੇ ਤੇ ਉਹਦੇ ਨਾਲ ਮੈਨੂੰ ਇਹ ਲੱਗਦਾ ਕਿ ਮੇਰੀ ਆਪਣੀ ਇੱਕ ਇਹਦੇ 'ਚ ਜੋ ਬੇਅਰ ਰੀਡਿੰਗ ਤੋਂ ਪਤਾ ਲੱਗਦਾ ਕਿ ਉਹ ਹਾਈਪ ਵੀ ਕ੍ਰੀਏਟ ਕਰਕੇ ਅਟੈਂਸ਼ਨ ਸੀਕ ਵੀ ਕਰਨਾ ਚਾਹੁੰਦੇ ਉਸ ਚੀਜ਼ਾਂ ਬਾਰੇ। ਜਿਹੜੇ ਲੋਕਾਂ ਦੇ ਨਾਮ ਜ਼ਿਕਰ ਕੀਤੇ ਆ ਮੇਲਸ ਦੇ ਵਿੱਚ, ਉਹ ਵੀ ਜਿਹੜੇ ਲੋਕ ਨੇ ਉਹ ਸਾਊਥ ਇੰਡੀਆ ਨੂੰ ਹੀ ਜ਼ਿਆਦਾਤਰ ਬਿਲੋਂਗ ਕਰਦੇ ਆ ਤੇ ਜਿਨ੍ਹਾਂ ਨੂੰ ਨਾਲ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੀ ਅਟੈਂਸ਼ਨ ਜਿਵੇਂ ਸੀਕ ਕੀਤੀ ਜਾਂਦੀ ਹੈ।